ਸਤਨਾਮ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦ ਗੁਰੇ ਨਮः ਜੁਗਾਦ ਗੁਰੇ ਨਮः ਸਤਿਗੁਰੇ ਨਮः ਸ੍ਰੀ ਗੁਰਦੇਵੇ ਨਮः। ਨਮਸਕਾਰ ਨਮਸਕਾਰ ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਪਿਆਰਿਓ, ਅੱਜ ਦੀਆਂ ਆਪਣੀਆਂ ਕਲਾਸਾਂ ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਲੈਣਗੇ।
ਸੰਸਾਰ ਦੇ ਇਸ ਵਿਹਾਰ ਦੇ ਬਾਰੇ ਆਪਾਂ ਨੂੰ ਦੱਸਣਗੇ ਕਿਵੇਂ ਕਿਵੇਂ ਸਾਡੇ ਕੋਲੇ ਕੀ ਕੀ ਆਉਂਦਾ ਤੇ ਕੀ ਕੀ ਚਲਿਆ ਜਾਂਦਾ ਹੈ, ਜਿਹੜਾ ਸਾਨੂੰ ਬੜੇ ਮੌਕੇ ਦਿੰਦਾ ਹੁੰਦਾ ਆਪਣੇ ਆਪ ਨੂੰ ਜਣਾਉਣ ਦੇ, ਆਪਣੇ ਆਪ ਨੂੰ ਜਾਣਨ ਦੇ, ਪਰ ਅਸੀਂ ਬਹੁਤ ਵਾਰੀ ਉਹਦੇ ਤੋਂ ਖੁੰਝ ਜਾਂਦੇ ਹਾਂ। ਆਓ ਅੱਜ ਆਪਾਂ ਪੁੱਛਦੇ ਹਾਂ ਤੇ ਗੱਲ ਕਰਦੇ ਹਾਂ। ਧਨਾਸਰੀ ਮਹੱਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਨ, ਤਾ ਕੀ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨ ਸੂਝੀ। ਪਾਤਸ਼ਾਹ ਫਰਮਾਨ ਕਰਦੇ ਆ ਕਿ ਮਨੁੱਖ ਦੀ ਇੱਕ ਫਿਤਰਤ ਹੈ, ਜਦੋਂ ਮਨੁੱਖ ਕੋਲੇ ਕੁਝ ਵੀ ਨਹੀਂ ਹੁੰਦਾ, ਕੁਝ ਵੀ, ਉਦੋਂ ਉਹ ਸੋਚਦਾ ਹੈ, ਸਗੋਂ ਦੀ ਵੱਧ ਸੋਚਦਾ ਕਿ ਮੈਂ ਭਲਾ ਕਰਿਆ ਕਰਾਂ ਗਰੀਬਾਂ ਦਾ, ਮੇਰੇ ਤੇ ਕੋਈ ਮਿਹਰ ਹੋ ਜੇ, ਸਤਿਗੁਰੂ ਕਿਰਪਾ ਕਰ ਦੇਣ, ਮੈਂ ਵੀ ਦੇਣ ਜੋਗਾ ਹੋ ਜਾਂ, ਮੈਂ ਵੀ ਵੰਡਿਆ ਕਰਾਂ। ਇਹ ਆਮ ਸੋਚਾਂ ਤੁਹਾਨੂੰ ਉਹਨਾਂ ਲੋਕਾਂ ਦੀਆਂ ਮਿਲਣਗੀਆਂ ਜਿਨ੍ਹਾਂ ਕੋਲੇ ਮਾਇਆ ਨਹੀਂ ਹੈ। ਤਕਰੀਬਨ ਅਰਦਾਸਾਂ ਕਰਾਉਂਦੇ, ਗੱਲਾਂ ਕਰਦੇ, ਦੂਜਿਆਂ ਦਾ ਭਲਾ ਸੋਚਦੇ, ਦੂਜਿਆਂ ਦੇ ਭਲੇ ਬਾਰੇ ਸਾਰਾ ਦਿਨ ਗੱਲਾਂ ਕਰਦੇ ਟੱਕਰਨਗੇ ਕਿ ਜੇ ਕਿਤੇ ਹੋ ਜੇ ਨਾ ਕਿਰਪਾ ਕਿਸੇ ਪਾਸਿਓਂ, ਆਪਾਂ ਇੱਥੋਂ ਆਹ ਸੇਵਾ ਕਰਿਆ ਕਰੀਏ। ਜਿਵੇਂ ਪਿਛਲੇ ਪੰਜਾਹ ਸਾਲਾਂ ਤੋਂ ਅਸੀਂ ਇੱਥੇ ਦੇਖਦੇ ਹਾਂ, ਬੜੀ ਦੁਨੀਆ ਆਈ, ਬੜੇ ਲੋਕ ਆਏ ਗੁਰੂ ਘਰ, ਜੇ ਕਿਤੇ ਆਹ ਕਾਰਜ ਹੋ ਜੇ ਤਾਂ ਅਸੀਂ ਕਰਾ ਦਈਏ ਇਕੱਲੇ ਇੱਥੇ, ਆਹ ਇੱਥੇ ਆਹ ਹੋ ਜੇ ਤਾਂ ਹੋਇਆ ਬਹੁਤ ਕੁਛ। ਮਨੁੱਖ ਦੀ ਫਿਤਰਤ ਆ ਕਿ ਜਿਵੇਂ ਜਿਵੇਂ ਇਹ ਅੱਗੇ ਵੱਧਦਾ ਹੈ, ਉਵੇਂ ਉਹਨੇ ਇਹਨੂੰ ਥੋੜ੍ਹਾ ਲੱਗਣ ਲੱਗ ਜਾਂਦਾ। ਇਹਦੇ ਅੰਦਰ ਇੱਕ ਤ੍ਰਿਸ਼ਨਾ ਜਨਮ ਲੈਂਦੀ ਆ, ਬਾਅਦ ਚ ਲੈਂਦੀ ਆ, ਪਹਿਲਾਂ ਨਹੀਂ। ਉਦੋਂ ਵਿਚਾਰ ਸਹੀ ਹੁੰਦੇ ਆ, ਉਹਨਾਂ ਲੋਕਾਂ ਦੇ ਵਿਚਾਰ ਵੀ ਉਦੋਂ ਬੜੇ ਸਹੀ ਹੁੰਦੇ ਆ ਵੀ ਜਿੱਦੇ ਸਾਡੇ ਕੋਲੇ ਹਰਾ ਪੈਨ ਆ ਗਿਆ, ਸਾਡੇ ਕੋਲੇ ਤਾਕਤ ਆ ਗਈ, ਅਸੀਂ ਤੁਹਾਡੇ ਲਈ ਵਰਤਾਂਗੇ, ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗੇ। ਪਰ ਜਿਹੜੇ ਸਦੀਆਂ ਤੋਂ ਸਾਰੇ ਸਿਸਟਮ ਨੂੰ ਸਮਝੀ ਬੈਠੇ ਐ ਤੇ ਜਿਹੜੇ ਬੋਝ ਕੇ ਪੈਨ ਫੜਾਉਂਦੇ ਐ, ਉਹ ਨਾਲ ਇੱਕ ਪਰਚੀ ਵੀ ਫੜਾਉਂਦੇ ਆ ਵੀ ਇੱਥੇ ਇੱਥੇ ਵਰਤਣਾ, ਇੱਥੇ ਇੱਥੇ ਨਹੀਂ। ਉੱਥੇ ਜਾ ਕੇ ਉਹ ਮਜਬੂਰੀਆਂ ਦਾ ਪਤਾ ਲੱਗਦਾ ਹੈ ਤੇ ਨਾਲ ਤ੍ਰਿਸ਼ਨਾ ਜਾਗਦੀ ਹੈ ਉੱਥੇ ਜਾ ਕੇ ਵੀ ਇਹੋ ਜਿਹੇ ਮੌਕੇ ਜਨਮਾਂ ਬਾਅਦ ਆਉਂਦੇ ਆ ਤੇ ਹੁਣ ਮਸਾਂ ਹੀ ਆਇਆ। ਚਲੋ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਰਾਜਨ ਹੁੰਦੇ ਆ ਨਾ, ਰਾਜਾ ਬਣ ਜਾਂਦੇ ਆ, ਪਹਿਲਾਂ ਭਾਵ ਕੁਛ ਹੋਰ ਹੁੰਦੇ ਆ ਕਿ ਮਨੁੱਖਤਾ ਦਾ ਭਲਾ ਕਰਾਂਗੇ, ਜਿਹੜੇ ਭੂਮਨ ਜਾਣੀ ਜ਼ਿਮੀਂਦਾਰ, ਜਿਨ੍ਹਾਂ ਕੋਲੇ ਜ਼ਮੀਨ ਭੂਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਪਹਿਲਾਂ ਉਹਨਾਂ ਨੂੰ ਵੀ ਕੋਈ ਤ੍ਰਿਸ਼ਨਾ ਨਹੀਂ ਹੁੰਦੀ ਜਦੋਂ ਛੋਟੇ ਹੁੰਦੇ ਆ, ਕਹਿੰਦੇ ਰੱਬ ਦਾ ਸ਼ੁਕਰ ਹੈ ਰੋਟੀ ਪਾਣੀ ਚੱਲੀ ਜਾਂਦਾ। ਪਰ ਸ਼ੁਕਰ ਉਦੋਂ ਹੀ ਘਟਣਾ ਸ਼ੁਰੂ ਹੋ ਜਾਂਦਾ ਜਿੱਦੇ ਬਹੁਤਾਤ ਦੇ ਵਿੱਚ ਕੋਈ ਚੀਜ਼ ਆ ਜਾਂਦੀ ਹੈ। ਫਿਰ ਨਾਲ ਇੱਕ ਤ੍ਰਿਸ਼ਨਾ ਦਾ ਨਿਸ਼ਾਨ ਝੂਲਦਾ ਜਿਹੜਾ ਚੌਵੀ ਘੰਟੇ ਦਿਮਾਗ 'ਚ ਚੱਲਦਾ ਹੈ। ਪਾਤਸ਼ਾਹ ਕਹਿੰਦੇ ਫਿਰ ਇਹ ਬੁਝਦੀ ਨਹੀਂ ਤੇ ਇਹਨੂੰ ਬੁਝਾਉਣ ਦਾ ਮਨੁੱਖ ਨੂੰ ਕੋਈ ਹਿਸਾਬ ਵੀ ਨਹੀਂ ਆਉਂਦਾ। ਤੇ ਇਹ ਤੋਂ ਉਲਟ ਜੇ ਕਿਸੇ ਨੂੰ ਸਮੱਤ ਆ ਜੇ, ਮੰਨ ਲਓ ਕੋਈ ਬੰਦਾ ਬਾਣੀ ਪੜ੍ਹਦਾ, ਬਾਣੀ ਸੁਣਦਾ ਹੈ, ਉਹ ਰੋਜ਼ਾਨਾ ਗੁਰੂ ਨਾਨਕ ਦੇ ਨਾਲ ਗੱਲ ਕਰਦਾ ਵੀ ਬਾਣੀ ਸੁਣਦਾ ਪੜ੍ਹਦਾ ਵੀ ਮੇਰੇ ਬਾਬੇ ਨੇ ਕਿਹਾ ਵੀ ਤੇਰੇ ਕੋਲੇ ਜੋ ਵੀ ਹੈਗਾ ਤਾਂ ਦਸਵੰਧ ਜ਼ਰੂਰ ਕੱਢ, ਦਸਵੰਧ ਕੱਢ ਕੇ ਲੋੜਵੰਦਾਂ ਲਈ ਵਰਤਣਾ ਹੈ। ਤੇ ਲੋੜਵੰਦਾਂ ਦੇ ਵਿੱਚ ਸਭ ਤੋਂ ਵੱਡੀ ਲੋੜ ਜਿਹੜੀ ਜੇ ਅੱਜ ਆਪਾਂ ਵੀ ਦੇਖ ਗਏ, ਜਿਹੜੀ ਸਭ ਤੋਂ ਸੁਪਰ ਲੋੜ ਆ ਦੁਨੀਆ ਦੀ, ਮਨੁੱਖ ਦੀ ਜਾਂ ਪਸ਼ੂ ਪੰਛੀਆਂ ਦੀ ਵੀ ਹੈ, ਉਹ ਹੈਗੀ ਆ ਸਾਨੂੰ ਪਰਮ ਪਿਤਾ ਪਰਮਾਤਮਾ ਨੇ, ਸਾਨੂੰ ਕਾਦਰਤ ਦੀ ਕੁਦਰਤ ਨੇ ਇਹੋ ਜਿਹੇ ਹਿਸਾਬ ਨਾਲ ਡਿਜ਼ਾਈਨ ਕੀਤਾ ਕਿ ਸਾਨੂੰ ਭੁੱਖ ਲੱਗਦੀ ਹੈ ਸਾਰਿਆਂ ਨੂੰ। ਉਹ ਭੁੱਖ ਦੇ ਵਿੱਚ ਸਾਡੇ ਪ੍ਰਾਣ ਪਾਏ ਹੋਏ ਆ, ਜਾਣੀ ਸਾਡੀ ਜਿਹੜੀ ਭੁੱਖ ਹੈ, ਸਾਡਾ ਉਹ ਗੈਸ ਹੈ, ਤੇਲ ਹੈ, ਜੋ ਮਰਜ਼ੀ ਮੰਨ ਲਓ, ਉਹਦੇ ਨਾਲ ਸਾਡੇ ਪ੍ਰਾਣ ਚੱਲਦੇ ਆ ਤੇ ਪ੍ਰਾਣਾਂ ਦੇ ਨਾਲ ਪ੍ਰਾਣਪਤੀ ਦੀਆਂ ਦਾਤਾਂ ਵਰਤਦੀਆਂ ਤੇ ਅਸੀਂ ਜਿਉਂਦੇ ਰਹਿੰਦੇ ਆ। ਇਸੇ ਕਰਕੇ ਸਾਡੇ ਗ੍ਰੰਥਾਂ ਨੇ ਅੰਨ ਨੂੰ ਬ੍ਰਹਮ ਕਿਹਾ, ਅੰਨ ਬ੍ਰਹਮ ਹੈ, ਅੰਨ ਦੇਵਤਾ। ਗੁਰੂ ਨਾਨਕ ਸਾਹਿਬ ਕਹਿੰਦੇ ਦੇਵਤਾ। ਦੇਵਤੇ ਦਾ ਮਤਲਬ ਕੀ ਹੁੰਦਾ? ਜਿਹੜਾ ਆਪਣਾ ਜੀਵਨ ਦੇ ਕੇ ਤੁਹਾਨੂੰ ਜਿਉਂਦੇ ਕਰ ਜਾਂਦਾ ਹੈ। ਜਿਵੇਂ ਜਿਹੜੇ ਫਲ ਫਰੂਟ ਆ ਉਹ ਆਪ ਦਾ ਜੀਵਨ ਸਾਨੂੰ ਦਿੰਦੇ ਆ, ਸਾਡੇ ਰਾਹੀਂ ਜੀਵਨ ਬਣ ਕੇ ਲੈਂਬਰਦੇ ਆ। ਖੁਰਾਕ ਹੈ, ਕਾਜੂ ਬਦਾਮ ਪ੍ਰਸ਼ਾਦਾ ਜੋ ਵੀ ਛਕਦੇ ਆ, ਉਹ ਜੀਵਨ ਹੈ ਉਹਦੇ ਵਿੱਚ, ਤਾਂ ਹੀ ਅਸੀਂ ਛਕਦੇ ਹਾਂ। ਜੇ ਉਹਦੇ 'ਚ ਜੀਵਨ ਨਾ ਹੋਵੇ, ਮੰਨ ਲਓ ਕਿਸੇ ਕਣਕ ਨੂੰ ਸੁਸਰੀ ਲੱਗ ਗਈ, ਵਿੱਚੋਂ ਜੀਵਨ ਤਾਂ ਖਾ ਲਿਆ ਉਹਨੇ, ਤੇ ਉਹ ਅਸੀਂ ਭਿਆ ਕੇ ਨਹੀਂ ਖਾ ਸਕਦੇ। ਕੋਈ ਫਲ ਫਰੂਟ ਅੰਦਰੋਂ ਕਾਣਾ ਹੋ ਗਿਆ, ਖਾ ਲਿਆ ਸੁੰਡੀ ਨੇ, ਅਸੀਂ ਉਹ ਨਹੀਂ ਖਾ ਸਕਦੇ ਕਿਉਂਕਿ ਉਹਦੇ 'ਚ ਜੀਵਨ ਨਹੀਂ ਹੈ। ਜਿਹੜੀ ਚੀਜ਼ ਦੇ ਵਿੱਚ ਵੀ ਜੀਵਨ ਹੈ ਉਹ ਅਸੀਂ ਛਕਦੇ ਹਾਂ ਤਾਂ ਜੀਵਨ ਬਣ ਕੇ ਲੈਂਬਰਦਾ ਹੈ। ਇਸੇ ਕਰਕੇ ਬਾਣੀ ਨੇ ਕਿਹਾ ਜੀਆਂ ਕਾ ਆਹਾਰ ਜੀ, ਜੀਵਨ ਹੀ ਜੀਵਨ ਨੂੰ ਬਚਾਉਂਦਾ ਹੈ। ਹੁਣ ਜਦੋਂ ਜੀਵਨ ਬਚਾਉਣਾ ਸਭ ਤੋਂ ਜ਼ਰੂਰੀ ਹੈ ਸੰਸਾਰ ਦੇ ਵਿੱਚ, ਦੂਜੀਆਂ ਲੋੜਾਂ ਬਾਅਦ ਦੀਆਂ, ਕੱਪੜਾ ਲੀੜਾ, ਪੜ੍ਹਾਈ ਲਿਖਾਈ, ਘਰ ਬਾਰ ਹੋਰ ਚੀਜ਼ ਹੈ, ਸਭ ਤੋਂ ਜ਼ਰੂਰੀ ਹੈ ਪ੍ਰਾਣ ਬਚਾਉਣੇ। ਤੇ ਗੁਰੂ ਨਾਨਕ ਨੇ ਸ਼ੁਰੂਆਤ ਇੱਥੋਂ ਹੀ ਕੀਤੀ।
ਇੱਕ ਦਾਤ ਵੀ ਪ੍ਰਮਾਤਮਾ ਤੋਂ ਕੁਦਰਤੀ ਮਿਲੀ ਕਿ ਉਮਰ ਛੋਟੀ ਆ, ਚੱਲੇ ਆ ਸੱਚਾ ਸੌਦਾ ਕਰਨ। ਜਦੋਂ ਸਾਹਮਣੇ ਦੇਖਦੇ ਆ ਕਿ ਨਾਮ ਜਪਣ ਵਾਲੇ, ਗੁਰੂ ਨਾਲ ਜੁੜੇ ਹੋਏ ਪਰਮਪਿਤਾ ਪ੍ਰਮਾਤਮਾ ਨੇ ਇੱਕ ਮਿੱਕ ਹਸਤੀਆਂ ਅਡੋਲ ਬੈਠੀਆਂ, ਦਰਸ਼ਨ ਕਰਕੇ ਜਿਨ੍ਹਾਂ ਨੂੰ ਠੰਡ ਪੈਂਦੀ ਹੈ, ਜਿਨ੍ਹਾਂ ਨੂੰ ਸਾਰੀ ਉਮਰ ਗੁਰੂ ਜੀ ਨੇ ਸਾਧੂ ਸੰਤ ਕਹਿ ਕੇ ਸਤਿਕਾਰਿਆ, ਜਿਨ੍ਹਾਂ ਦਾ ਸੰਗ ਕਰਨ ਲਈ ਕਿਹਾ, ਜਿਨ੍ਹਾਂ ਦੀ ਸ਼ਰਨ 'ਚ ਜਾ ਕੇ ਬੈਠਣ ਲਈ ਕਿਹਾ, ਜਿਨ੍ਹਾਂ ਦਾ ਪੱਖਾ ਢੋਣ ਲਈ ਪਾਣੀ ਢੋਣ ਨੂੰ, ਪੱਖਾ ਫੇਰਨ ਨੂੰ ਕਿਹਾ, ਜਿਹੜੇ ਸੰਤਾਂ ਦੇ ਚਰਨ ਧੋਣ ਨੂੰ ਕਿਹਾ, ਜਿਹੜੇ ਸੰਤਾਂ ਦੇ ਚਰਨ ਘੁੱਟਣ ਨੂੰ ਕਿਹਾ, ਜੀਵਨ 'ਚ ਉਹਨਾਂ ਨਾਲ ਮੇਲ ਹੋਇਆ। ਪਹਿਲੀ ਮਿਲਾਪ ਤੇ ਪਹਿਲੇ ਹੀ ਸਿਰੇ ਵਾਲਿਆਂ ਨਾਲ ਜਿਹੜੇ ਇਹ ਪਦਾਰਥ ਨਾਲ ਨਹੀਂ ਜੁੜੇ ਹੋਏ, ਸਪਿਰਟ ਨਾਲ ਜੁੜੇ ਹੋਏ, ਸਪਿਰਚੁਅਲ ਦੇ ਕਿੰਗ ਹੈ ਉਸ ਵੇਲੇ ਦੇ, ਉਹਨਾਂ ਦੇ ਦਰਸ਼ਨ ਦਿਦਾਰੇ, ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮੌਕਾ ਮੇਲ ਵੀ ਇਹੋ ਜਿਹਾ ਬਣਾਇਆ ਕਿ ਉਹ ਜੇ ਪਿਛਲੇ ਗ੍ਰੰਥ ਪੜ੍ਹਦੇ ਆ ਤਾਂ ਉਹ ਵਿਧੀ ਦੇ ਵਿਧਾਨ ਅਨੁਸਾਰ ਹੀ ਆ ਕੇ ਬੈਠੇ ਸੀ ਪਿੰਡ ਦੇ ਬਾਹਰਲੇ ਪਾਸੇ ਕਿ ਨਾਨਕ ਨੇ ਜਨਮ ਲੈ ਲਿਆ ਤੇ ਆਪਾਂ ਅੱਗੇ ਦੀ ਜਿਹੜੀ ਸਿਸਟਮ ਹੈਗਾ ਜਿਹੜਾ ਨਿਰੰਕਾਰ ਚਲਾਉਂਦਾ ਆਪਣੇ ਬੰਦਿਆਂ ਰਾਹੀਂ, ਉਹਨੂੰ ਜਿਵੇਂ ਅੱਗੇ ਕਿਵੇਂ ਪਹੁੰਚਾਉਣਾ, ਉਹ ਚੀਜ਼ ਸੀ ਉੱਥੇ ਵਾਪਰੀ ਕਿ ਚਾਰ ਮਹੀਨੇ ਉਹਨਾਂ ਨੇ ਚਮਾਸਾ ਕੱਟਣਾ ਸੀ ਤਾਂ ਗੁਰੂ ਨਾਨਕ ਸਾਹਿਬ ਜੋ ਵੀ ਲੈ ਕੇ ਗਏ ਘਰੋਂ ਵੀਹ ਰੁਪਏ ਰਜਤ ਪਣ ਜਾਣੀ ਚਾਂਦੀ ਦੇ ਰੁਪਏ, ਤੇ ਉਹਨਾਂ ਦਾ ਰਾਸ਼ਨ ਕੋਈ ਥੋੜਾ ਨਹੀਂ, ਉਦੋਂ ਦੇ ਚਾਂਦੀ ਦੇ ਰੁਪਈਆਂ ਦਾ ਰਾਸ਼ਨ ਜਾਣੀ ਕੁਆਟਰਾਂ ਦੇ ਹਿਸਾਬ ਨਾਲ ਜਿਹੜਾ ਚਾਰ ਮਹੀਨੇ ਲੰਗਰ ਚੱਲਿਆ। ਚਾਰ ਮਹੀਨੇ ਉੱਥੇ ਰਹਿ ਕੇ ਬਾਲਾ ਮਰਦਾਨਾ ਬਾਬਾ ਜੀ ਨੇ ਸੇਵਾ ਕੀਤੀ, ਸਿਮਰਨ ਕੀਤਾ, ਉਹ ਵਿਧੀਆਂ ਦੇਖੀਆਂ, ਉਹ ਸਾਰੇ ਵਿਧਾਨ ਦੇਖੇ ਜੋ ਇੱਕ ਮਾਸਟਰ ਕਰਦਾ, ਜੋ ਇੱਕ ਬੁੱਧ ਪੁਰਸ਼ ਕਰਦਾ, ਜੋ ਇੱਕ ਗਾਹਾਂ ਬੱਚਿਆਂ ਨੂੰ ਜਗਿਆਸੂਆਂ ਨੂੰ ਸਿਖਾਉਂਦਾ, ਉਹ ਸੇਵਾ ਦਾ ਮੌਕਾ। ਉੱਥੋਂ ਹੀ ਇਹ ਵਿਧਾਨ ਕਿ ਬੇਸ਼ੱਕ ਕੋਈ ਬੁੱਧ ਪੁਰਸ਼ ਹੈ, ਬੇਸ਼ੱਕ ਆਮ ਇਨਸਾਨ ਹੈ, ਪ੍ਰਸ਼ਾਦਾ ਹਰ ਇੱਕ ਨੂੰ ਚਾਹੀਦਾ। ਪ੍ਰਸ਼ਾਦੇ ਦਾ ਵਿਧਾਨ ਗੁਰੂ ਨਾਨਕ ਦੇ ਘਰ ਚ ਉਦੋਂ ਤੋਂ ਹੀ ਚੱਲ ਪਿਆ ਕਿ ਜੋ ਤਿਲ ਫੁੱਲ ਹੈ ਕੋਲ, ਕਿੰਨੇ ਹੀ ਗਰੀਬ ਆ ਮੇਰਾ ਸਿੱਖ, ਉਹ ਅੰਨ ਪਾਣੀ ਆਟਾ ਖੋਟਾ ਘਰੇ ਇੰਨਾ ਕੁ ਜ਼ਰੂਰ ਰੱਖੇ। ਇੱਕ ਤਾਂ ਜੇ ਕੋਈ ਬਾਹਰ ਗਿਆ ਕਿ ਮਾੜਾ ਮੰਗਤਾ ਖੜ ਗਿਆ, ਬਿਨਾਂ ਕਿਸੇ ਨੁਕਤਾ ਚੀਨੀ ਕੀਤੇ ਉਹਦੀ ਪ੍ਰਸ਼ਾਦੇ ਪਾਣੀ ਨਾਲ ਸੇਵਾ ਕਰਨੀ। ਅਤਿਥੀ ਨੂੰ ਤਾਂ ਭਗਵਾਨ ਕਿਹਾ ਗੁਰੂ ਨੇ, ਰੱਬ ਦਾ ਰੂਪ ਕਿਹਾ। ਕੋਈ ਭੈਣ ਭਾਈ ਰਿਸ਼ਤੇਦਾਰ ਆ ਜੇ ਵਸਦੇ ਘਰਾਂ ਦੇ ਵਿੱਚੋਂ, ਜਿਨ੍ਹਾਂ ਦੇ ਕੰਨ 'ਚ ਗੁਰੂਆਂ ਦੀਆਂ ਗੱਲਾਂ ਪਈਆਂ, ਪਹਿਲਾਂ ਜਲ, ਫਿਰ ਮੌਕੇ ਅਨੁਸਾਰ ਜੋ ਅਗਲਾ ਛਕਦਾ ਚਾਹ ਪਾਣੀ ਤੇ ਪ੍ਰਸ਼ਾਦਾ। ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿੰਨੇ ਕੋਈ ਅਮੀਰ ਹੁੰਦੇ ਜਾਂਦੇ ਆ, ਜਿੰਨੇ ਆਪਦੇ ਆਪ ਨੂੰ ਸ਼ਹਿਰੀ ਮੰਨਣ ਵਾਲੇ ਲੋਕ ਹੈ, ਜਿੰਨੇ ਬਾਹਲਾ ਜ਼ਿਆਦੇ ਉੱਤੋਂ ਦਿਖਾਵਾ ਬਹੁਤ ਜ਼ਿਆਦੇ, ਉਹ ਇਹਨਾਂ ਦੋਨੇ ਤਿੰਨੇ ਚੀਜ਼ਾਂ ਨਾਲ ਹੀ ਟੁੱਟੇ ਹੋਏ ਆ।
ਪਹਿਲਾਂ ਤਾਂ ਬਾਹਰ ਅੱਗੇ ਖੜਾ ਕੇ ਪੁੱਛਣਗੇ ਸਾਰਾ ਹਾਲ ਚਾਲ, ਤੁਰਨ ਵੇਲੇ ਕਹਿਣਗੇ ਫਿਰ ਚਾਹ ਬਣਾ ਲੈਂਦੇ, ਅਗਲਾ ਕਹਿੰਦਾ ਨਹੀਂ ਜੀ ਮੈਨੂੰ ਕਾਹਲ ਸੀ। ਇਹ ਸਿਸਟਮ ਜਿਹੜਾ ਅੱਜ ਸਾਡੇ ਘਰਾਂ ਚੋਂ ਹਲਦਾ ਜਾ ਰਿਹਾ, ਉਹ ਗੁਰੂ ਨਾਨਕ ਦੇ ਦਿੱਤੇ ਵਿਧਾਨ ਦੀ ਨਿਉ ਹਿਲਾ ਰਹੇ ਹਾਂ ਅਸੀਂ। ਕੰਮ ਕੋਈ ਵੀ ਹੋਵੇ, ਵਿੱਚ ਜਿਹੜੇ ਜਾਣਕਾਰ ਹੈ, ਜਿਹੜੇ ਇਸ ਗੱਲ ਨੂੰ ਸਮਝਦੇ ਆ, ਕਈ ਡਾਕਟਰਾਂ ਦੇ ਵੀ ਇਹ ਦੇਖਿਆ ਕਿ ਉਹਨਾਂ ਦੇ ਬਾਹਰਲੇ ਪਾਸੇ ਆਪਦੇ ਵੱਲੋਂ ਲੰਗਰ ਹੈ। ਉਹ ਕਹਿੰਦੇ ਅਸੀਂ ਫੀਸ ਤਾਂ ਲੈਣੀ ਲੈਣੀ ਹੈ, ਜੋ ਲੈਣੀ ਹੈ, ਹੋਰ ਕਿਤੇ ਦਾਨ ਕਰਨ ਦੀ ਬਜਾਏ ਜਿਹੜਾ ਸਾਡੇ ਘਰੇ ਆਇਆ ਬੈਠਾ ਦਵਾਈ ਲੈਣ ਆਇਆ, ਉਹਨੂੰ ਤੇਹ ਵੀ ਲੱਗਦੀ ਆ, ਉਹਨੂੰ ਚਾਹ ਦੀ ਭੁੱਖ ਵੀ ਲੱਗਦੀ ਆ, ਪ੍ਰਸ਼ਾਦੇ ਦੀ ਵੀ ਲੱਗਦੀ ਆ। ਇਸੇ ਦੇ ਵਿੱਚੋਂ ਹੀ ਜੇ ਦਸਵੰਧ ਕੱਢ ਕੇ ਅਸੀਂ ਇਹਨਾਂ ਤੇ ਲਾ ਦਿਆਂਗੇ, ਅਸੀਂ ਤਾਂ ਬਾਬੇ ਨਾਨਕ ਦਾ ਸ਼ੁਕਰਾਨਾ ਕਰ ਰਹੇ ਹਾਂ। ਜਿਹੜੇ ਵਿਧਾਨ ਨੂੰ ਸਮਝਦੇ ਆ, ਉਹ ਜ਼ਰੂਰ ਇਹੋ ਜਿਹੀਆਂ ਸਹੂਲਤਾਂ ਆਪਦੇ ਕਾਰੋਬਾਰ ਵਾਲੇ ਥਾਂ ਤੇ ਦਿੰਦੇ ਆ, ਰੱਖਦੇ ਆ। ਪਰ ਜ਼ਿਆਦਾਤਰ ਮਹਾਰਾਜ ਕਹਿੰਦੇ ਇਹਨਾਂ ਦੀ ਤ੍ਰਿਸ਼ਨਾ ਨਹੀਂ ਬੁਝਦੀ ਹੁੰਦੀ, ਕੀੜੀ ਦੇ ਰਾਹ ਪੈਸਾ ਨਹੀਂ ਜਾਣ ਦਿੰਦੇ ਜਿੰਨੇ ਵੱਡੇ ਆ, ਇਹਨੇ ਤ੍ਰਿਸ਼ਨਾ ਨਹੀਂ ਬੁਝਦੀ। ਜੇ ਬਾਣੀ ਪੜ੍ਹ ਸੁਣ ਲੈਣ ਤਾਂ ਬੁੱਝ ਕੇ ਨਾਲ ਇੱਕ ਵਿਧਾਨ ਪੈਦਾ ਹੋ ਜਾਂਦਾ ਕਿ ਦਸਵੰਧ ਕੱਢਣਾ ਆਪਣਾ ਫਰਜ਼ ਹੈ। ਆਪਣੇ ਦਸਵੰਧ ਨਾਲ ਆਪਾਂ ਪਹਿਲਾਂ ਰੋਟੀ ਪਾਣੀ ਦਾ ਇੰਤਜ਼ਾਮ ਉਹਨਾਂ ਲੋਕਾਂ ਲਈ ਕਰੀਏ ਜਿਹੜੇ ਲੋੜਵੰਦ ਹੈ। ਹੁਣ ਲੋੜਵੰਦ ਇਕੱਲੇ ਸੜਕਾਂ ਤੇ ਨਹੀਂ ਲੰਗਰ ਲੱਗਦੇ, ਤੁਹਾਡਾ ਜਿਹੋ ਜਿਹਾ ਕਾਰੋਬਾਰ ਹੈ, ਕਾਰੋਬਾਰ ਨਾਲ ਸੰਬੰਧਿਤ ਹੀ ਬੰਦੇ ਤੁਹਾਡੇ ਕੋਲ ਆਉਣਗੇ ਤੇ ਉਹ ਵੀ ਤਾਂ ਵਿਚਾਰੇ ਪੇਟ ਲੱਗੇ ਵੇ ਆ, ਕੋਈ ਕਿਤੋਂ ਖਾ ਕੇ ਤੁਰਿਆ ਹੁੰਦਾ, ਕੋਈ ਕਿਤੋਂ, ਕਿਸੇ ਕੋਲ ਟਾਈਮ ਹੁੰਦਾ, ਕਿਸੇ ਕੋਲੇ ਨਹੀਂ। ਜੇ ਤੁਸੀਂ ਪ੍ਰਸ਼ਾਦੇ ਪਾਣੀ ਨਾਲ ਉਹਦੀ ਸੇਵਾ ਕਰਦੇ ਹੋ ਤਾਂ ਤੁਸੀਂ ਗੁਰੂ ਨਾਨਕ ਦੇ ਗੁਰੂ ਘਰ ਦੇ ਪੂਰੇ ਸੇਵਕੋਂ, ਨਿਰੰਕਾਰੀ ਦਰਾਂ ਤੋਂ ਤੁਸੀਂ ਖੁਸ਼ੀਆਂ ਪਾਓਗੇ। ਇਹ ਚੀਜ਼ ਅਸੀਂ ਜੇ ਆਪਦੇ ਘਰ ਲਿਆਈਏ, ਜਿਹੜੇ ਵੀ ਜਿੰਨੇ ਵੀ ਲੋਕ ਆਏ, ਕਿ ਮੈਂ ਦਸਵੰਧ ਲਾਜ਼ਮੀ ਕੱਢੂੰਗਾ, ਕੱਢ ਕੇ ਲੋੜਵੰਦਾਂ ਦੀ ਮਦਦ ਕਰੂੰਗਾ, ਤੇ ਸਭ ਤੋਂ ਵੱਡੀ ਮਦਦ ਆ ਪ੍ਰਸ਼ਾਦੇ ਪਾਣੀ ਦੀ ਸ਼ੁਰੂਆਤ। ਉਦੋਂ ਵੱਡੀ ਮਦਦ ਹੈ ਕਿਸੇ ਦੀ ਫੀਸ ਭਰ ਦੇਣੀ, ਵਿੱਦਿਆ ਵਿੱਦਿਆ ਦਾਨ ਦੇਣਾ। ਫਿਰ ਗਾਹਾਂ ਬਥੇਰੀਆਂ, ਜਿੰਨੇ ਮਰਜ਼ੀ ਵਧਾ ਲਓ ਇਹਨੂੰ ਵਾਧੇ ਨੂੰ, ਪਰ ਇੱਕ ਜਿਹੜਾ ਜ਼ਰੂਰੀ ਹੈ ਜਿਹਦੇ ਬਿਨਾਂ ਜਮੇ ਨਹੀਂ ਸਰਦਾ, ਪ੍ਰਸ਼ਾਦਾ ਤੇ ਗਿਆਨ, ਪੜ੍ਹਾਈ। ਇਹ ਦੋ ਚੀਜ਼ਾਂ ਜੇ ਅਸੀਂ ਕਿਸੇ ਨੂੰ ਦੇ ਦਈਏ ਤਾਂ ਜੀਵਨ ਭਰ ਲਈ ਅਸੀਸਾਂ ਦਿੰਦਾ ਰਹਿੰਦਾ ਕਿ ਉਸ ਵੇਲੇ ਭੁੱਖ ਦੇ ਵੀ ਮਾਰੇ ਵੀ ਸੀ ਤੇ ਪੜ੍ਹਾਈ 'ਚ ਵੀ ਦਿੱਕਤਾਂ ਸੀ, ਫਲਾਨੇ ਵੇਲੇ ਫਲਾਨਿਆਂ ਨੇ ਮੇਰੀ ਆਹ ਮਦਦ ਕਰੀ ਸੀ। ਜਿਹੜੇ ਪਿੰਡ ਦੇ ਵਿੱਚ ਵੱਡੇ ਵੱਡੇ ਘਰ ਆ, ਜਿਨ੍ਹਾਂ ਕੋਲੇ ਬਥੇਰੀ ਜਾਇਦਾਦ ਆ, ਜੇ ਉਸ ਪਿੰਡ ਦੇ ਵਿੱਚੋਂ ਕਿਸੇ ਦੇ ਘਰੋਂ ਪ੍ਰਸਾਦਾ ਨਹੀਂ ਮਿਲਦਾ ਤੇ ਗੁਰੂ ਘਰ ਵੀ ਪ੍ਰਸਾਦਾ ਨਹੀਂ ਮਿਲਦਾ, ਉਹ ਗੁਰੂ ਦੇ ਸਿੱਖ ਨਾਂ ਦੇ ਹੀ ਆ। ਗੁਰੂ ਨਾਨਕ ਵਾਲਾ ਵਿਧਾਨ ਸਮਝ ਲਓ ਉੱਥੇ ਹੈ ਨਹੀਂ। ਜਿਵੇਂ ਸਾਡੇ ਲੋਕਾਂ ਨੇ ਵਿਦੇਸ਼ਾਂ ਦੇ ਵਿੱਚ ਸਾਂਭਿਆ ਆਪਦੇ ਇਸ ਤਰੀਕੇ ਨੂੰ ਕਿ ਜਿਹੜੇ ਪਹਿਲਾਂ ਕਾਮਯਾਬ ਹੋਏ ਉਹ ਇੰਨਾ ਕੁ ਦਸਵੰਧ ਕੱਢਦੇ ਆ ਗੁਰੂ ਘਰਾਂ 'ਚ ਕਿ ਨਵੇਂ ਗਏ ਬੱਚਿਆਂ ਲਈ ਰਾਸ਼ਨ ਪਾਣੀ ਪੂਰਾ।
ਹੁਣ ਤਾਂ ਹੋਰ ਵੀ ਵਾਧਾ ਕਰਤਾ ਬਹੁਤ ਗੁਰੂ ਘਰਾਂ ਨੇ ਕਿ ਬੱਚਿਓ ਜਿਹੜੇ ਦੂਰੋਂ ਆਉਣੇ ਉਹ ਆਪਦਾ ਘਰ ਦਾ ਰਾਸ਼ਨ ਵੀ ਲੈ ਜਾਓ ਇੱਥੋਂ। ਇਹ ਆ ਮਦਦਾਂ, ਉਹ ਇਹ ਮੌਕਾ, ਇਹ ਲੋੜਾਂ ਤੇ ਅਸੀਂ ਉੱਥੇ ਜਾ ਕੇ ਕਰਦੇ ਹਾਂ। ਪੰਜਾਬ 'ਚ ਸਾਨੂੰ ਕੀ ਹੋਇਆ? ਜੇ ਪੰਜਾਬ 'ਚ ਵੀ ਸਾਡੇ ਗੁਰਦੁਆਰੇ ਕਾਇਮ ਹੈ, ਲੰਗਰ ਕਾਇਮ ਆ, ਸਭ ਕੁਛ ਹੈ, ਸਿਰਫ ਇੱਕ ਸੋਚ ਬਦਲਣੀ ਆ ਕਿ ਗੁਰੂ ਘਰ ਦੇ ਲੰਗਰ ਵਿੱਚ ਸਾਡੇ ਤਕੜੇ ਲੋਕ ਆ ਜਿਹੜੇ ਅਸੀਂ ਆਪਦਾ ਦਸਵੰਧ ਭੇਜ ਕੇ ਗੁਰਦੁਆਰੇ ਕਿਹਾ ਵਾ ਹੋਵੇ ਕਿ ਮੇਰੇ ਵੱਲੋਂ ਇਹਨਾਂ ਦਿਨਾਂ ਦਾ ਰਾਸ਼ਨ ਪਾਣੀ ਮੇਰੇ ਵੱਲੋਂ, ਉਦੋਂ ਬਾਅਦ ਦੇ ਦੋ ਦਿਨਾਂ ਦਾ ਕਿਸੇ ਹੋਰ ਵੱਲੋਂ, ਦੋ ਦਿਨ ਤੀਹ ਦਿਨ ਆ ਸਾਰੇ ਮਹੀਨੇ ਦੇ, ਹਨਾ। ਜੇ ਮਹੀਨੇ ਮਹੀਨੇ ਦਾ ਵੀ ਓਟ ਲੈਣ ਤਾਂ ਬਾਰਾਂ ਤਕੜੇ ਜ਼ਿਮੀਂਦਾਰ ਤਾਂ ਪਿੰਡ 'ਚ ਹੁੰਦਾ ਹੀ ਹੈ, ਇੰਨਾ ਕੁ ਦਸਵੰਧ ਤਾਂ ਬਣਦਾ ਹੀ ਹੈ। ਇਹ ਜੇ ਗੁਰੂ ਨਾਨਕ ਦੇ ਨਾਂ ਤੇ ਅਸੀਂ ਕਰਜਗੇ ਇੱਥੇ ਉੱਥੇ ਕਰਦੇ ਹਾਂ ਵਿਦੇਸ਼ਾਂ 'ਚ ਸਾਰਿਆਂ 'ਚ, ਤਾਂ ਬਹੁਤ ਕੁਛ ਹੋ ਸਕਦਾ ਹੈ, ਬਹੁਤ ਕੁਛ। ਤੇ ਨਹੀਂ ਤਾਂ ਮਹਾਰਾਜ ਕਹਿੰਦੇ ਆ ਵਿਧਾਨ ਬਣਿਆ ਵਾ, ਵੱਡੇ ਵੱਡੇ ਰਾਜ ਨੇ ਅਰ ਭੂਮਣ ਤਾ ਕੀ ਤ੍ਰਿਸ਼ਨ ਨਾ ਬੂਝੀ, ਲਪਟ ਰਹੇ ਮਾਇਆ ਰੰਗ ਰਾਤੇ ਮਾਤੇ ਲੋਚਨ ਕਛੂ ਨਾ ਸੂਝੀ। ਕਹਿੰਦੇ ਨਹੀਂ ਤਾਂ ਮਾਇਆ ਦੇ ਰੰਗਾਂ ਦੇ ਵਿੱਚ ਮਸਤ ਹੈ ਤੇ ਮਸਤੀ ਚੜਾਉਣ ਵਾਲੇ ਲੋਕ ਬੜੇ ਆ। ਜਦੋਂ ਸਿੰਪਲ ਜਿਹਾ ਹੁੰਦਾ, ਵਧੀਆ ਕੁੜਤਾ ਪਜਾਮਾ, ਵਧੀਆ ਲੀੜੇ ਕੱਪੜੇ ਪਾ ਕੇ ਸੰਤੁਸ਼ਟ ਰਹਿੰਦਾ ਹੈ, ਚਾਰ ਪੈਸੇ ਆਉਣ ਦੀ ਦੇਰ ਆ, ਉਹਦੀ ਬ੍ਰਾਂਡ ਦੱਸਣ ਵਾਲੇ, ਹੋਰ ਗੱਲਾਂ ਸਮਝਾਉਣ ਵਾਲੇ, ਇੰਨੇ ਇੰਨੇ ਦੀਆਂ ਸ਼ਰਟਾਂ ਪਵਾਉਣ ਵਾਲੇ, ਜਿੰਨੇ ਦਾ ਗਰੀਬ ਦਾ ਸਾਲ ਭਰ ਦਾ ਰਾਸ਼ਨ ਆ ਜੇ, ਫਿਰ ਜਦੋਂ ਉਹਨਾਂ ਦੇ ਡਿੱਕੇ ਚੜ੍ਹ ਜਾਂਦਾ ਫਿਰ ਇੱਧਰਲਾ ਕੰਮ ਲੋਟ ਨਹੀਂ ਆਉਂਦਾ, ਆਪਦੇ ਹੀ ਕਾਰਡ ਲੋਟ ਆਉਂਦੇ ਆ, ਫਿਰ ਕੋਈ ਗੱਲ ਨਹੀਂ ਸੁੱਝਦੀ। ਫਿਰ ਤਾਂ ਉਹ ਇੱਕ ਗੇੜ ਬਣਾਇਆ ਵਾ, ਇੱਕ ਲੂਪ ਬਣਾਇਆ ਵਾ ਵੱਡੇ ਲੋਕਾਂ ਨੇ, ਕੰਪਨੀਆਂ ਨੇ, ਜਿਹੜਾ ਇੱਕ ਵਾਰੀ ਵੜ ਤਾਂ ਸਕਦਾ, ਮੁੜ ਕੇ ਨਿਕਲ ਨਹੀਂ ਸਕਦਾ। ਜਿਹੜੇ ਸਾਦਗੀ ਛੱਡ ਕੇ ਉਹਦੇ 'ਚ ਵੜ ਜਾਂਦੇ ਆ, ਜ਼ਿੰਦਗੀਆਂ ਲੱਗ ਜਾਂਦੀਆਂ, ਹਿਸਾਬ ਹੀ ਨਹੀਂ ਆਉਂਦਾ। ਕਿਉਂਕਿ ਜਦੋਂ ਝਾਕਦੇ ਆ ਕਿਸੇ ਹੋਰ ਦੇ ਘੜੂਏ ਹੀ ਢਾਈ ਕਰੋੜ ਦੀ ਬੰਨੀ ਆ, ਫਿਰ ਸੋਚਦੇ ਆ ਮੇਰਾ ਤਾਂ ਸਾਰਾ ਔੜਮਾ ਕੋੜਮਾ ਸਾਰਾ ਖਾਨਦਾਨ ਵੇਚ ਦਈਏ ਜੇ ਘੜੀ ਵੀ ਨਹੀਂ ਆਉਣੀ। ਫਿਰ ਦੁੱਖ ਲੱਗਦਾ ਹਉਮੈ ਨੂੰ, ਫਿਰ ਚਿੱਤ ਬੜਾ ਔਖਾ ਹੁੰਦਾ ਉਹਨਾਂ ਬੰਦਿਆਂ ਦਾ ਜਿਹੜੇ ਇਹ ਲੂਪ 'ਚ ਚੜ੍ਹ ਜਾਂਦੇ ਆ। ਇਹਦੇ 'ਚ ਚੜ੍ਹਨਾ ਨਹੀਂ ਹੈ। ਜਿਹੜਾ ਗੁਰੂ ਨਾਨਕ ਦਾ ਸਿੱਖ ਹੈ, ਤਰਜੀਹ ਆਪਣੇ ਆਪ ਨੂੰ ਦੇਵੇ, ਸਾਦਗੀ ਨੂੰ ਦੇਵੇ, ਜੋ ਕਰਦਾ ਉਹਦੇ 'ਚੋਂ ਦਸਵੰਧ ਕੱਢ ਕੇ ਲਾਵੇ ਨਾਲ। ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ। ਮਹਾਰਾਜ ਕਹਿੰਦੇ ਇਹ ਮਾਇਆ ਦਾ ਨਾ ਜਾਲ ਹੈ, ਖੇਡ ਆ ਕਰਤੇ ਦੀ ਇੱਕ ਤਰ੍ਹਾਂ ਦੀ ਇਹ ਵਿਖਿਆ, ਤੇ ਇਹਨੇ ਜਾਲ ਹੀ ਇਸ ਤਰ੍ਹਾਂ ਦਾ ਬੁਣਿਆ ਵਾ ਕਿ ਇੱਥੇ ਤ੍ਰਿਪਤੀ ਕਿਸੇ ਨੂੰ ਮਿਲਦੀ ਹੀ ਨਹੀਂ। ਜਿੱਡਾ ਮਰਜ਼ੀ ਵੱਡਾ ਹੋ ਜੇ, ਜਿੱਡਾ ਮਰਜ਼ੀ, ਤ੍ਰਿਪਤੀ ਨਹੀਂ ਆਉਂਦੀ। ਸਾਨੂੰ ਆਮ ਲੋਕਾਂ ਨੂੰ ਟਾਈਮ ਘੱਟ ਲੱਗਦਾ, ਜਿਹੜੇ ਲੋਕ ਇਸ ਖੇਤਰ ਦੇ ਵਿੱਚ ਆ, ਜਿਹੜੇ ਪ੍ਰਚਾਰ ਕਰਦੇ ਆ ਜਾਂ ਕਹਿ ਲਓ ਕਾਉਂਸਲਿੰਗ ਕਰਦੇ ਆ, ਵੱਡੇ ਲੋਕਾਂ ਨੂੰ ਮਿਲਦੇ ਆ, ਉਹਨਾਂ ਨੂੰ ਇਹ ਅਨੁਭਵ ਹੈ। ਗੁਰੂ ਪਿਤਾ ਨੇ ਕਿਰਪਾ ਕੀਤੀ ਹੈ, ਗੁਰੂ ਮਹਾਰਾਜ ਦੀਆਂ ਨਿਸ਼ਾਨੀਆਂ ਹੋਣ ਕਰਕੇ, ਦਸਤਾਰ ਹੋਣ ਕਰਕੇ ਵੱਡੇ ਲੋਕ ਵੀ ਸਤਿਕਾਰ ਕਰਦੇ ਆ, ਪਿਆਰ ਕਰਦੇ ਆ, ਘਰਾਂ 'ਚ ਬੁਲਾਉਂਦੇ ਆ। ਪਰ ਜਦੋਂ ਮਿਲਦੇ ਆ, ਗੱਲਾਂ ਕਰਦੇ ਆ, ਤਾਂ ਆਮ ਇਹੀ ਰਿਜ਼ਲਟ ਨਿਕਲਦਾ ਕਿ ਗਰੀਬ ਲੋਕਾਂ ਨਾਲੋਂ ਵੀ ਉਹ ਜ਼ਿਆਦਾ ਔਖੇ ਆ।
ਉਹਨਾਂ ਦੇ ਉਹੋ ਜਿਹੇ ਇਹੋ ਜਿਹੇ ਬੰਧਨ ਬਣਾਏ ਵੇ ਆ ਜਿਹੜੇ ਗਰੀਬ ਜਾਣ ਵੀ ਨਹੀਂ ਸਕਦਾ। ਜਿਹੜੇ ਗਰੀਬਾਂ ਦੇ ਜਾਂ ਮੱਧ ਵਰਗ ਵਾਲਿਆਂ ਦੇ ਤਾਂ ਚਿੱਤ ਚੇਤੇ ਵੀ ਨਹੀਂ, ਉਹਨਾਂ ਦੀ ਹਉਮੈ ਦੇ ਕੜੇ ਇਹੋ ਜਿਹੇ ਪਏ ਹੁੰਦੇ ਆ ਕਿ ਨਾ ਚਾਹੁੰਦਿਆਂ ਵੀ ਉਹਨਾਂ ਨੂੰ ਇਹੋ ਜਿਹਾ ਬਹੁਤ ਕੁਝ ਕਰਨਾ ਪੈਂਦਾ ਹੈ, ਆਪਣੀ ਇੱਕੋ ਜਿਹੜੀ ਬਣਾਈ ਵੀ ਹੁੰਦੀ ਹੈ ਨੱਕ ਨਮੂਜ ਉਹਨੂੰ ਰੱਖਣ ਵਾਸਤੇ। ਤੇ ਔਖ ਤ੍ਰਿਸ਼ਨਾ ਬਹੁਤ ਜ਼ਿਆਦਾ, ਤ੍ਰਿਪਤੀ ਕਦੇ ਵੀ ਨਹੀਂ, ਕਿਤੇ ਵੀ ਨਹੀਂ। ਤ੍ਰਿਪਤੀ ਵਾਲੇ ਜਿਹੜੇ ਲੋਕ ਆ ਉਹ ਇਸ ਲੀਹ ਤੋਂ ਲੱਥੇ ਹੋਏ ਆ। ਉਹ ਆਪਦੀ ਮਰਜ਼ੀ ਨਾਲ ਜਿਉਂਦੇ ਆ, ਆਪਦੀ ਮਰਜ਼ੀ ਨਾਲ ਖਾਂਦੇ ਪਹਿਣਦੇ, ਆਪਦੀਆਂ ਮਰਜ਼ੀਆਂ 'ਚ ਰਹਿੰਦੇ ਆ। ਜਿਨ੍ਹਾਂ ਨੂੰ ਕਿਹਾ ਮਾਰੇ ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਏ। ਉਹ ਲੋਕ ਹੀ ਹੋਰ ਆ ਜਿਨ੍ਹਾਂ ਨੂੰ ਰੰਗ ਚੜੇ ਹੋਏ ਆ ਬਾਣੀ ਦੇ। ਮਹਾਰਾਜ ਕਹਿੰਦੇ ਵਿਖਿਆ ਦੇ ਵਿੱਚ ਕਦੇ ਕਿਸੇ ਨੇ ਤ੍ਰਿਪਤੀ ਨਹੀਂ ਪਾਈ। ਜਿਉ ਪਾਵਕ ਈਦਣ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ ਰਹਾਉ। ਇਹ ਇਸੇ ਤਰ੍ਹਾਂ ਹੀ ਆ ਕਹਿੰਦੇ ਪੁੱਤਰੋ, ਜਿਵੇਂ ਅੱਗ ਆ ਜਿਹੜੀ ਜਿੰਨਾ ਮਰਜ਼ੀ ਬਾਲਣ ਸਿੱਟੀ ਤੁਰੇ ਜਾਓ ਦਿਨ ਰਾਤ, ਇਹ ਨਾ ਨਹੀਂ ਕਰਦੀ ਨਾ ਰੱਜਦੀ ਹੈ। ਇਹ ਤਾਂ ਕਹਿੰਦੇ ਇਹੀ ਚੱਲੀ ਜਾਣਾ ਨਹੀਂ, ਜਨਮਾਂ ਜਨਮਾਂ ਤੋਂ ਚੱਲ ਰਿਹਾ ਹੈ। ਇਹ ਤਾਂ ਹਰੀ ਦੇ ਨਾਮ ਨਾਲ ਹੀ ਅੰਦਰ ਰੱਜ ਆਉਂਦਾ ਹੈ, ਹਰੀ ਦੇ ਨਾਮ ਨਾਲ ਹੀ ਸਕੂਨ ਆਉਂਦਾ ਹੈ, ਸਹਿਜ ਆਉਂਦਾ ਹੈ। ਤੇ ਨਾਮ ਗੁਰੂ ਨਾਨਕ ਦੀ ਬਾਣੀ 'ਚ ਦਰਜ ਹੈ। ਇਹਦੇ ਨਾਲ ਜੁੜੋ, ਬਾਣੀ ਪੜ੍ਹੋ, ਇੱਕ ਓੰਕਾਰ ਸਤਿਨਾਮ ਦਾ ਜਾਪ ਕਰੋ, ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ ਕਰਦਿਆਂ ਆਪਣੇ ਨੇੜੇ ਰਹੋ, ਸਵਾਸਾਂ ਦੇ ਨੇੜੇ ਰਹੋ, ਅੰਦਰ ਦੀਆਂ ਖੇਡਾਂ ਸਾਰੀਆਂ ਸਮਝ ਆਉਣੀਆਂ ਸ਼ੁਰੂ ਹੋ ਜਾਣਗੀਆਂ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ, ਤਾਕੀ ਮਿਟੈ ਨ ਭੂਖਾ। ਜਿੰਨਾ ਮਰਜ਼ੀ ਮਹਾਰਾਜ ਕਹਿੰਦੇ ਭੋਜਨ ਕਰੀ ਚੱਲੋ, ਵੱਖ-ਵੱਖ ਤਰ੍ਹਾਂ ਦੇ ਭੋਜਨ ਕਰੀ ਚੱਲੋ, ਸਵਾਦਲੇ ਵਿੰਜਨ ਬਣਾਈ ਚੱਲੋ, ਭੁੱਖ ਨੇ ਫਿਰ ਵੀ ਨਹੀਂ ਮਿਟਣਾ। ਤੇ ਇਹ ਭੁੱਖ ਸਾਦਗੀ ਨਾਲ ਵੀ ਲੋਟ ਆ ਜਾਂਦੀ ਹੈ, ਇਹਨੂੰ ਜ਼ਿਆਦੇ ਚਟਕਾਰਿਆਂ ਤੇ ਗਝਾ ਲਓ ਤਾਂ ਉੱਧਰ ਵੀ ਚੱਲ ਪੈਂਦੀ ਹੈ। ਇਹ ਸਾਡੇ ਸੰਸਕਾਰ ਤੇ ਅਸੀਂ ਇਹਨੂੰ ਕਿੱਧਰ ਲੈ ਕੇ ਜਾਂਦੇ ਹਾਂ। ਉਦਮ ਕਰੈ ਸੁਆਣ ਕੀ ਨਿਆਈ, ਚਾਰੇ ਕੁੰਟਾਂ ਘੋਖਾ। ਮਹਾਰਾਜ ਕਹਿੰਦੇ ਸਿਰਫ ਇਕੱਲੇ ਸਵਾਦਾਂ ਖਾਤਰ, ਖਾਣ ਪੀਣ ਖਾਤਰ, ਸੁਆਣ ਜਾਣੀ ਕੁੱਤਾ, ਮਹਾਰਾਜ ਕਹਿੰਦੇ ਕੁੱਤੇ ਵਾਂਗੂ ਉੱਠਦਾ, ਫਿਰ ਭਾਲਦਾ ਫਿਰਦਾ ਥਾਂ ਥਾਂ, ਉਹ ਮੂੰਹ ਮਾਰਨ ਨੂੰ, ਖਾਣ ਨੂੰ, ਕਿੱਥੇ ਕੀ ਆ ਕਿੱਥੇ ਕੀ ਆ, ਜਿਹਨੂੰ Punjabi 'ਚ ਅਸੀਂ ਕਹਿ ਦਿੰਦੇ ਵੀ ਲਾਲਾਂ ਸਿੱਟਦਾ ਫਿਰਦਾ। ਉਹ ਹਾਲ ਕਹਿੰਦੇ ਮਨੁੱਖਾਂ ਦਾ, ਉਹਨਾਂ ਦਾ ਜਿਹੜੇ ਇਕੱਲੇ ਖਾਣ ਪੀਣ 'ਤੇ ਹੀ ਲੱਗੇ ਹੋਏ ਆ, ਜਿਨ੍ਹਾਂ ਨੂੰ ਖਾਣ ਪੀਣ ਤੋਂ ਇਲਾਵਾ ਦੂਜੀ ਗੱਲ ਹੀ ਨਹੀਂ ਔੜਦੀ, ਉਹੀ ਕਾਰਜ ਕਰਦੇ ਆ ਇਕੱਲਾ ਜਿਹੜਾ ਪਸ਼ੂ ਕਰਦੇ ਆ। ਪ੍ਰਜਨਨ ਕਿਰਿਆ, ਖਾ ਪੀ ਲਿਆ ਸੌਂ ਗਏ, ਇਹ ਤਿੰਨ ਕੰਮ ਪਸ਼ੂ ਵੀ ਕਰਦੇ ਆ, ਉਹ ਮਨੁੱਖ ਵੀ ਕਰਦੇ ਆ ਜਿਹੜੇ ਸਵਾਦਾਂ 'ਚ ਪੱਟੇ ਹੋਏ ਆ।
ਮਹਾਰਾਜ ਕਹਿੰਦੇ ਉਦਮ ਕਰੈ ਸੁਆਨ ਕੀ ਨਾਈ, ਕੁੱਤੇ ਵਾਂਗੂ ਭੱਜਦਾ, ਚਾਰੇ ਕੁੰਟਾ ਘੋਖਾ ਤੇ ਚਾਰੇ ਦਿਸ਼ਾਵਾਂ 'ਚ ਭੱਜਦਾ, ਕਿਤੇ ਇੱਧਰੋਂ ਉੱਧਰ, ਉੱਧਰੋਂ ਉੱਧਰ, ਇਹ ਹਾਲ ਹੋ ਜਾਂਦਾ। ਮਨੁੱਖ ਹੁੰਦਿਆਂ ਇਹੋ ਜਿਹਾ ਕੁੱਤਿਆਂ ਵਾਲਾ ਹਾਲ ਹੋ ਜਾਂਦਾ ਜੀਵਨ ਦਾ, ਜਦੋਂ ਅਸੀਂ ਸਵਾਦਾਂ ਦੇ ਵੱਸ ਪੈ ਜਾਂਦੇ ਹਾਂ। ਕਾਮਵੰਤ ਕਾਮੀ ਬਹੁ ਨਾਰੀ, ਪਰਗ੍ਰਹਿ ਜੋ ਨਾ ਚੂਕੈ। ਪਾਤਸ਼ਾਹ ਕਹਿੰਦੇ ਜੇ ਖਾ ਪੀ ਲਿਆ, ਰੱਜ ਲਿਆ, ਫਿਰ ਦੂਜਾ ਇਹਨੂੰ ਕਾਮ ਚੜ੍ਹਦਾ, ਇੰਦਰੀਆਂ ਆਪਦੀਆਂ ਵੱਸ 'ਚ ਨਹੀਂ ਹੈਗੀਆਂ। ਫਿਰ ਕਹਿੰਦੇ ਨਾਰੀਆਂ ਵੱਲ ਭੱਜਦਾ, ਇੱਥੋਂ ਉੱਥੇ, ਉੱਥੋਂ ਉੱਥੇ। ਕਾਮਵੰਤ ਕਾਮੀ ਬਹੁ ਨਾਰੀ, ਬਹੁਤੀਆਂ ਇਸਤਰੀਆਂ ਵੱਲ ਤੱਕਣਾ, ਉਹਦੇ ਘਰ ਵੱਲ ਨਿਗਾਹ, ਉਹਦੇ ਘਰ ਵੱਲ ਨਿਗਾਹ। ਪਰਾ ਪਰਗ੍ਰਹਿ ਜੋ ਨਾ ਚੂਕਾ, ਕਹਿੰਦੇ ਵੀ ਪਰਾਇਆਂ ਘਰਾਂ ਦੇ ਵਿੱਚ ਹੀ ਨਿਗਾਹ ਮਾਰਦਾ ਤੁਰਿਆ ਫਿਰਦਾ ਸਾਰਾ ਦਿਨ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੂਕੈ। ਕਹਿੰਦੇ ਇਹ ਕੋਈ ਇੱਕ ਦਿਨ ਦਾ ਕੰਮ ਨਹੀਂ, ਰੋਜ਼ ਦਾ ਕੰਮ ਹੈ, ਰੋਜ਼ ਹੀ ਕਰਦਾ, ਦਿਨ ਪ੍ਰਤੀ ਕਰੈ, ਫਿਰ ਪਛਤਾਉਂਦਾ। ਕਿਉਂਕਿ ਚੇਤਨਾ ਨਾ ਜਿਹੜਾ ਅੰਦਰ, ਜਿਹੜੀ ਆਤਮਾ, ਜਿਹੜੀ ਜ਼ਮੀਰ ਆ, ਉਹ ਜਾਗਦੀ ਆ ਦਿਨ ਵਿੱਚ ਦੀ। ਕਈ ਵਾਰੀ ਬੰਦੇ ਨੂੰ ਆਪਦੇ ਆਪ ਨੂੰ ਕਹਿੰਦੀ ਹੈ ਵੀ ਤੂੰ ਇਹ ਕੀ ਕਰਦਾ ਹੈ, ਆਹ ਤੇਰੇ ਲਈ ਠੀਕ ਆ, ਠੀਕ ਨਹੀਂ। ਇਹੋ ਜਿਹੇ ਵਿਚਾਰ ਚੱਲਦੇ ਆ। ਕਦੇ ਕੋਈ ਗੁਰਬਾਣੀ ਦੀ ਗੱਲ, ਕਦੇ ਕਿਸੇ ਸਿਆਣੇ ਦੀ ਗੱਲ ਚੇਤੇ ਆਉਂਦੀ ਹੈ, ਫਿਰ ਪਛਤਾਉਂਦਾ ਵੀ ਆ ਵੀ ਗੱਲ ਤਾਂ ਗਲਤ ਹੈ, ਪਰ ਥੋੜ੍ਹੇ ਚਿਰ ਬਾਅਦ ਉਹ ਫੇਰ ਦਿਮਾਗ ਤੇ ਚੜ੍ਹਦੀ ਹੈ, ਫੇਰ ਨਹੀਂ ਰੁਕ ਸਕਦਾ, ਫੇਰ ਭੱਜਦਾ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਪਾਤਸ਼ਾਹ ਕਹਿੰਦੇ ਹਰੀ ਦਾ ਨਾਮ ਹੀ ਇੱਕ ਅਮੋਲਕ ਅੰਮ੍ਰਿਤ ਦਾ ਖਜ਼ਾਨਾ ਮਨੁੱਖ ਤੇਰੇ ਅੰਦਰ ਹੀ ਵਸਦਾ, ਤੇਰੇ ਸਵਾਸਾਂ ਦੇ ਨਾਲ ਵਸਦਾ। ਗੁਰੂ ਦੀ ਬਾਣੀ ਪੜ੍ਹਦਿਆਂ, ਸੁਣਦਿਆਂ, ਅਭਿਆਸ ਕਰਦਿਆਂ ਚੀਜ਼ਾਂ ਮਿਲਦੀਆਂ। ਹਰ ਹਰ ਨਾਮ ਅਪਾਰ ਅਮੋਲਾ, ਜਦੋਂ ਹੀ ਗੁਰੂ ਜੀ ਨਾਮ ਕਹਿੰਦੇ ਆ, ਉਹ ਇੱਕ ਓੰਕਾਰ ਸਤਿਨਾਮ ਦਾ ਜ਼ਿਕਰ ਕਰਦੇ ਆ ਕਿ ਉਹਦੀ ਜਿਹੜੀ ਗੂੰਜ ਹੈ, ਜਿਹੜੀ ਉਹਦੀ ਵਾਈਬ੍ਰੇਸ਼ਨ ਹੈ, ਜਿਹੜੀ ਉਹਦੀ ਇੰਟੈਲੀਜੈਂਸ ਹੈ, ਹਰ ਥਾਂ ਹਾਜ਼ਰ ਨਾਜ਼ਰ ਹੈ। ਉਹਦੇ ਨਾਲ ਤੂੰ ਜੁੜਨਾ, ਉਹ ਖਜ਼ਾਨਾ ਤੇਰੇ ਅੰਦਰ ਵੀ ਹੈ। ਜਦੋਂ ਇੱਕ ਵਾਰੀ ਤੈਨੂੰ ਸੁਣਨਾ ਸ਼ੁਰੂ ਹੋ ਗਿਆ, ਪ੍ਰਾਪਤੀ ਹੋ ਗਈ, ਫਿਰ ਉਹ ਨਿਧਾਨ ਨੇ, ਖਜ਼ਾਨੇ ਨੇ ਖੁੱਲ੍ਹਦਾ ਜਾਣਾ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਇਹ ਆਤਮਿਕ ਜੀਵਨ ਦੇਣ ਵਾਲਾ ਖਜ਼ਾਨਾ ਤੇਰੇ ਅੰਦਰ ਆ। ਉੱਥੇ ਫਿਰ ਜਦੋਂ ਤੂੰ ਪਹੁੰਚ ਜਾਂਦਾ ਹੈ, ਕੀ ਹੈ? ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਗੁਰੂ ਦੀ ਸਿੱਖਿਆ ਰਾਹੀਂ ਅਭਿਆਸ ਕਰਦਿਆਂ ਫਿਰ ਸੁੱਖਾਂ ਦਾ ਖਜ਼ਾਨਾ ਲੱਭ ਜਾਂਦਾ। ਕੀ? ਸਹਿਜ ਆਤਮਿਕ ਅਡੋਲਤਾ ਦੀ ਅਵਸਥਾ, ਅੰਦਰ ਜੁੜ ਜਾਂਦਾ ਮਨੁੱਖ।
ਜੀਵਨ ਧਾਰਾ ਦੀ ਇੱਕ ਲੈਅ ਬਣ ਜਾਂਦੀ ਹੈ। ਉਹ ਲੈਅ ਦੇ ਵਿੱਚ ਦਿਨੋਂ ਦਿਨ ਮਸਤ ਹੁੰਦਾ ਜਾਂਦਾ, ਗੁਰੂ ਨਾਲ ਇੱਕ ਮਿੱਕ ਹੁੰਦਾ ਜਾਂਦਾ, ਇਹ ਪ੍ਰਾਪਤੀ ਕਰ ਲੈਂਦਾ ਹੈ। ਆਓ ਪਿਆਰਿਓ, ਇਹ ਸੀ ਅੱਜ ਦਾ Hukamnama ਸਾਹਿਬ। ਆਪਾਂ ਵੀ ਮੁੜੀਏ ਆਪਣੇ ਗੁਰੂ ਵੱਲ, ਗੁਰੂ ਦੀ ਬਾਣੀ ਵੱਲ। ਗੁਰੂ ਦੀ ਬਾਣੀ 'ਚ ਸਾਰੀਆਂ ਤਾਕਤਾਂ, ਸਾਰੀਆਂ ਸ਼ਕਤੀਆਂ, ਸਾਰੇ ਮੰਤਰ, ਸਾਰੇ ਬੀਜ ਮੰਤਰ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨਿਆਂ ਨੂੰ ਮਿਲਿਆ, ਕਿੰਨੇ ਹੀ ਸੰਤ ਭਗਤ ਭੱਟ ਗੁਰੂ ਜਿਨ੍ਹਾਂ ਨੇ ਆਪਦੇ ਤਜਰਬੇ ਲਿਖੇ ਨੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਉਹ ਹਰਨਾਮ ਨੂੰ ਕਿਵੇਂ ਪਾਇਆ, ਉਹ ਰਮੇ ਹੋਏ ਨੂੰ ਅੰਦਰੋਂ ਕਿਵੇਂ ਜਾਣਿਆ, ਪਵਨ ਗੁਰੂ ਦੇ ਲੜ ਲੱਗ ਕੇ ਕਿਵੇਂ ਅਸੀਂ ਸ਼ਬਦ ਗੁਰੂ ਤੱਕ ਪਹੁੰਚੇ ਹਾਂ, ਕਿਵੇਂ ਸਾਨੂੰ ਪ੍ਰਾਪਤੀਆਂ ਹੋਈਆਂ, ਉਹ ਸਾਰਾ ਅਸੀਂ ਜਾਣ ਕੇ ਅਸੀਂ ਵੀ ਜਾਣ ਸਕਦੇ ਹਾਂ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ। ਜਿਹਾ ਭਾਉ ਤੇ ਫਲ ਪਾਏ ਸੀ। ਵਾਹਿਗੁਰੂ। ਸਾਰਿਆਂ ਨੂੰ ਨਮਸਕਾਰ। ਗੁਰੂ ਭਲਾ ਕਰੇ, ਗੁਰੂ ਭਲਾ।